ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਪਾਵਨ ਬਚਨ ਦੇ ਅੰਦਰ ਸਤਿਗੁਰ ਮਹਾਰਾਜ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਬਚਨ ਹਨ। ਬਿਹਾਗੜੇ ਰਾਗ ਦੀ ਇਹ ਬਾਣੀ ਹੈ। ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਉਸ ਪਰਮਾਤਮਾ ਦੇ ਕੌਤਕ ਬਾਰੇ, ਉਸ ਪਰਮਾਤਮਾ ਦੇ ਨਿਆਂ ਬਾਰੇ, ਜੇਕਰ ਉਹ ਪਰਮਾਤਮਾ ਦੁਨੀਆ ਨੂੰ ਸਾਜਣ ਵਾਲਾ ਹੈ, ਪਰਮਾਤਮਾ ਦੁਨੀਆ ਨੂੰ ਬਣਾਉਣ ਵਾਲਾ ਹੈ, ਉਹ ਦੁਨੀਆ ਦੇ ਉੱਤੇ ਹੁਕਮ ਕਰਨ ਵਾਲਾ ਹੈ, ਤੇ ਮਹਾਰਾਜ ਕਹਿਣ ਲੱਗੇ, ਕਹਿੰਦੇ ਉਹ ਪਰਮਾਤਮਾ ਦਾ ਜਿਹੜਾ ਨਿਆਂ ਹੈ ਉਹ ਬੜਾ ਕਮਾਲ ਦਾ ਹੈ। ਦੁਨੀਆ ਦੇ ਵਿੱਚ ਜੇਕਰ ਕਿਸੇ ਨੂੰ ਅਹੁਦਾ ਮਿਲ ਜਾਏ, ਜੇਕਰ ਕਿਸੇ ਨੂੰ ਨਿਆਂ ਕਰਨ ਦਾ ਇਹ ਹੱਕ ਮਿਲ ਜਾਏ, ਉਹ ਕਿਤੇ ਨਾ ਕਿਤੇ ਇਨਸਾਨ ਵਿਕ ਜਾਂਦਾ ਹੈ। ਉਹ ਨਿਆਂ ਕਰਨ ਦੇ ਲੱਗਿਆਂ, ਫੈਸਲਾ ਕਰਨ ਲੱਗਿਆਂ ਹੋ ਸਕਦਾ ਕਿਸੇ ਨਾਲ ਪੱਖਪਾਤ ਵੀ ਕਰਦਾ ਹੋਏ। ਪਰ ਪੰਚਮ ਪਾਤਸ਼ਾਹ ਗੁਰਦੇਵ ਮਹਾਰਾਜ ਗੁਰਦੇਵ ਕਹਿਣ ਲੱਗੇ, ਕਹਿੰਦੇ ਪਾਤਸ਼ਾਹ ਤੇਰਾ ਨਿਆਂ ਬੜਾ ਕਮਾਲ ਦਾ ਹੈ, ਤੇਰਾ ਨਿਆਂ ਧਰਮ ਦਾ ਹੈ, ਜ਼ਿੰਮੇਵਾਰੀ ਦੇ ਨਾਲ ਉਹ ਕੀਤਾ ਹੋਇਆ ਨਿਆਂ ਹੈ। ਹੁਣ ਕਈ ਵਾਰ ਇਸ ਤਰ੍ਹਾਂ ਦੇਖਦੇ ਆ ਨਾ, ਸਾਡੀਆਂ ਅਰਦਾਸਾਂ ਜਿਹੜੀਆਂ ਨੇ ਉਹ ਤੇ ਬੜੀਆਂ ਕਈ ਤਰ੍ਹਾਂ ਦੀਆਂ ਅਸੀਂ ਅਰਦਾਸਾਂ ਕਰਦੇ ਹਾਂ, ਪਰਮਾਤਮਾ ਮੈਨੂੰ ਆਹ ਵੀ ਮਿਲ ਜਾਏ, ਉਹ ਕੰਮ ਜਿਹੜਾ ਹੈ ਕਦੇ ਨਾ ਹੋਏ। ਮੰਨ ਲਓ ਕਿਸੇ ਨੇ ਕਿਸੇ ਦਾ ਕਤਲ ਕੀਤਾ ਹੈ, ਹੁਣ ਉਹ ਅਰਦਾਸਾਂ ਕਰਦਾ ਹੋਏ ਕਿ ਰੱਬਾ ਪਰਮਾਤਮਾ ਮੈਂ ਕੇਸ ਚੋਂ ਬਰੀ ਹੋ ਜਾਵਾਂ, ਮੇਰਾ ਨਾਂ ਨਾ ਲੱਗੇ, ਮੈਂ ਫਟਾਫਟ ਆਪਣੇ ਘਰ ਆ ਜਾਵਾਂ। ਕਿਸੇ ਦਾ ਪੁੱਤ ਮਾਰ ਦੇਣਾ, ਕਤਲ ਕਰ ਦੇਣਾ, ਕਿਸੇ ਦਾ ਵੀਰ ਮਾਰ ਦੇਣਾ, ਕਿਸੇ ਦਾ ਪਤੀ ਮਾਰ ਦੇਣਾ, ਕਿਸੇ ਦਾ ਪਿਤਾ ਮਾਰ ਦੇਣਾ। ਹੁਣ ਇਹ ਅਰਦਾਸਾਂ ਕਰਕੇ ਅਸੀਂ ਬਾਅਦ ਚ ਕਹੀਏ ਕਿ ਰੱਬਾ ਸਾਨੂੰ ਬਚਾ ਦੇ ਇਹਦੇ ਵਿੱਚੋਂ। ਉਹ ਪਰਮਾਤਮਾ ਦਾ ਨਿਆਂ ਬੜਾ ਕਮਾਲ ਦਾ ਹੈ। ਗੁਰੂ ਘਰ ਵਿੱਚ ਅਸੀਂ ਜਦੋਂ ਆਏ ਆ ਨਾ, ਤੇ ਉਸ ਪਰਮਾਤਮਾ ਨੇ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੇ ਕੇਵਲ ਸਾਡਾ ਇਹ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਬੈਠਿਆ ਹੋਇਆ ਨਹੀਂ ਦੇਖਣਾ ਕਿ ਬੈਠਾ ਹੈ।
ਕਿ ਇਹਨਾਂ ਨੇ ਕੀਰਤਨ ਸਰਵਣ ਕੀਤਾ ਹੈ, ਇਹਨਾਂ ਨੇ ਪਾਠ ਵੀ ਕੀਤਾ ਹੈ, ਇਹਨਾਂ ਨੇ ਕਥਾ ਵੀ ਸਰਵਣ ਕੀਤੀ ਹੈ, ਇਹ ਅੱਧਾ ਘੰਟਾ ਦੇਖ ਲਿਆ। ਸਾਡਾ ਘਰੋਂ ਚੱਲਿਆ ਹੋਇਆ ਇੱਕ ਇੱਕ ਕਦਮ ਦੇਖਿਆ ਜਾਏਗਾ। ਰਸਤੇ ਦੇ ਵਿੱਚ ਆਉਂਦਿਆਂ ਅਸੀਂ ਕਿਸੇ ਨਾਲ ਮਾੜਾ ਤਾਂ ਨਹੀਂ ਕੀਤਾ, ਗੁਰਦੁਆਰਾ ਸਾਹਿਬ ਆ ਕਿਸੇ ਨੂੰ ਮਾੜਾ ਬੋਲੇ ਤੇ ਨਹੀਂ, ਗੁਰਦੁਆਰਾ ਸਾਹਿਬ ਆ ਕੇ ਕਿਸੇ ਨਾਲ ਕਿਸੇ ਕਿਸੇ ਕਿਤੇ ਗਲਤ ਵੇਖਿਆ ਤੇ ਨਹੀਂ। ਬੱਚਿਆਂ ਨੂੰ ਸਕੂਲ ਵਿੱਚ ਜਦੋਂ ਪਾਉਂਦੇ ਹਨ ਤਾਂ ਕੇਵਲ ਇਹ ਨਹੀਂ ਹੁੰਦਾ ਕਿ ਬੱਚੇ ਜਿਹੜੇ ਨੇ ਇੱਕਦਮ ਪੇਪਰ ਦਿੰਦੇ ਨੇ ਤੇ ਉਹ ਪਾਸ ਹੋ ਜਾਂਦੇ ਨੇ। ਬੱਚੇ ਦਾ ਪੂਰਾ ਰਿਪੋਰਟ ਕਾਰਡ ਤਿਆਰ ਕੀਤਾ ਜਾਂਦਾ ਹੈ। ਡਿਸਿਪਲਨ ਕਿਹੋ ਜਿਹਾ ਹੀ ਉਹ ਉਹਦਾ, ਯੂਨੀਫਾਰਮ 'ਚ ਆਉਂਦਾ ਰਿਹਾ ਕਿ ਨਹੀਂ ਆਉਂਦਾ ਰਿਹਾ, ਕਲਾਸ 'ਚ ਸ਼ਰਾਰਤ ਕਰਦਾ ਰਿਹਾ ਕਿ ਨਹੀਂ ਕਰਦਾ ਰਿਹਾ, ਬੱਚਿਆਂ ਦੇ ਛੁੱਟੀਆਂ ਦੇ ਮਾਰਕਸ ਪੈਂਦੇ ਕਿ ਨਹੀਂ ਪੈਂਦੇ ਪੇਪਰਾਂ ਦੇ ਵਿੱਚ, ਡਿਸਿਪਲਨ ਖਰਾਬ ਕੀਤਾ ਕਿ ਨਹੀਂ ਕੀਤਾ, ਰੋਜ਼ਾਨਾ ਸਕੂਲ ਆਉਂਦਾ ਰਿਹਾ ਹੈ, ਰੈਗੂਲਰ ਹੈ ਇਹ ਸਟੂਡੈਂਟ, ਸਭ ਕੁਝ ਦੇਖ ਕੇ ਫਿਰ ਉਹਦਾ ਰਿਪੋਰਟ ਕਾਰਡ ਤਿਆਰ ਹੁੰਦਾ ਹੈ। ਫਿਰ ਉਹਨੂੰ ਕਹਿੰਦੇ ਕਿ ਇੰਨੇ ਪਰਸੈਂਟ ਮਾਰਕਸ ਉਹਦੇ ਇਹਦੇ ਨੇ ਪੜ੍ਹਨ ਦੇ, ਪੜ੍ਹਾਈ ਦੇ, ਆਹ ਡਿਸਿਪਲਨ ਦੇ ਨੇ, ਆਹ ਇਹਦੇ ਬਿਹੇਵੀਅਰ ਦੇ ਨੇ, ਆਹ ਸਕੂਲੇ ਰੋਜ਼ਾਨਾ ਆਉਂਦੇ ਨੇ, ਅਟੈਂਡੈਂਸ ਮਾਰਕਸ ਨੇ। ਇਹ ਪਰਮਾਤਮਾ ਦਾ ਨਿਆਂ ਇਸ ਤਰ੍ਹਾਂ ਦਾ ਹੈ। ਬਿਹਾਗੜੇ ਰਾਗ ਦੇ ਅੰਦਰ ਪੰਚਮ ਗੁਰਦੇਵ ਮਹਾਰਾਜ ਪਾਤਸ਼ਾਹ ਕਿਰਪਾ ਕਰਦੇ ਹਨ। ਬਿਹਾਗੜਾ ਮਹਿਲਾ ਪੰਜਵਾਂ। ਬਿਹਾਗੜਾ ਰਾਗ ਦਾ ਨਾਮ ਹੈ। ਪੰਚਮ ਗੁਰਦੇਵ ਮਹਾਰਾਜ ਪਾਤਸ਼ਾਹ ਜੀ ਦੀ ਇਹ ਪਾਵਨ ਬਾਣੀ ਹੈ। ਘਰ ਪਹਿਲਾ, ਤਬਲੇ ਨੂੰ ਵਜਾਉਣ ਦਾ ਸੂਚਕ ਘਰ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਇੱਕ ਘਰ ਤੋਂ ਲੈ ਕੇ ਸਤਾਰਾਂ ਘਰ ਤੱਕ ਦੀ ਵਰਤੋਂ ਕੀਤੀ ਗਈ ਹੈ। ਇੱਕ ਘਰ ਤੋਂ ਲੈ ਕੇ ਤੁਹਾਨੂੰ ਸਤਾਰਾਂ ਘਰ ਤੱਕ ਦਾ ਜਿਹੜਾ ਹੈ ਉੱਥੇ ਸੰਕੇਤ ਮਿਲੇਗਾ। ਇਹਦੇ ਉਚਾਰਨ ਜਿਹੜੇ ਹਨ ਪਹਿਲਾ, ਦੂਜਾ, ਤੀਜਾ, ਚੌਥਾ, ਅੱਗੇ ਸਾਰੇ ਵਾਂਗ ਕਰਕੇ ਉਚਾਰਨ ਹੋਣਗੇ। ਪੰਜਵਾਂ, ਛੇਵਾਂ, ਸੱਤਵਾਂ, ਦਸਵਾਂ, ਗਿਆਰ੍ਹਵਾਂ, ਤੇਰ੍ਹਵਾਂ, ਪੰਦਰਵਾਂ, ਸਤਾਰ੍ਹਵਾਂ, ਇਹ ਸਾਰੇ ਜਿਹੜੇ ਹਨ ਇਹ ਉਚਾਰਨ ਇਸ ਤਰ੍ਹਾਂ ਹੋਣਗੇ। ਇੱਕ ਓੰਕਾਰ, ਇਹ ਸਾਡਾ ਮੰਗਲ ਹੈ, ਪਰਮਾਤਮਾ ਦੇ ਪਰਥਾਏ ਹੈ ਕਿ ਜਿਹੜੇ ਪਰਮਾਤਮਾ ਦੀਆਂ ਗੱਲਾਂ ਕਰਨ ਲੱਗੇ ਆ ਨਾ, ਜਿਹੜੇ ਪਰਮਾਤਮਾ ਦੇ ਬਾਰੇ ਹੁਣ ਜ਼ਿਕਰ ਹੋਏਗਾ, ਉਹ ਪਰਮਾਤਮਾ ਕੇਵਲ ਤੇ ਕੇਵਲ ਇੱਕ ਹੈ।
ਕਿਉਂਕਿ ਸਾਰੇ ਰੱਬੀ ਗੁਣ ਇਸ 'ਚ ਦੁਹਰਾਏ ਜਾਣਗੇ। ਨਿਆਂ ਕੌਣ ਕਰ ਰਿਹਾ ਹੈ? ਪ੍ਰਮਾਤਮਾ। ਸਜ਼ਾ ਕੌਣ ਦੇ ਰਿਹਾ ਹੈ? ਪ੍ਰਮਾਤਮਾ। ਸ੍ਰਿਸ਼ਟੀ ਕਿਹਨੇ ਪੈਦਾ ਕੀਤੀ ਹੈ? ਪ੍ਰਮਾਤਮਾ ਨੇ। ਸ੍ਰਿਸ਼ਟੀ ਨੂੰ ਖਤਮ ਕੌਣ ਕਰੇਗਾ? ਪ੍ਰਮਾਤਮਾ। ਇਹ ਵੱਖਰੇ ਵੱਖਰੇ ਡਿਪਾਰਟਮੈਂਟ ਨਾ ਨਾ ਬਣਾਈਏ ਕਿ ਪੈਦਾ ਕਰਨ ਵਾਲਾ ਕੁਝ ਹੋਰ ਹੈ, ਬਣਾਉਣ ਵਾਲਾ ਕੁਝ ਹੋਰ ਹੈ, ਪਾਲਣ ਵਾਲਾ ਕੁਝ ਹੋਰ ਹੈ, ਖਤਮ ਕਰਨ ਵਾਲਾ ਕੁਝ ਹੋਰ ਹੈ। ਵੱਖਰੇ ਵੱਖਰੇ ਸਾਰੇ ਡਿਪਾਰਟਮੈਂਟ ਬਣਾ ਕੇ ਪੇਸ਼ ਕਰ ਦਿੱਤੇ। ਰੱਬ ਵੀ ਵੰਡ ਦਿੱਤੇ ਨਾ। ਪਹਿਲਾਂ ਕ੍ਰੀਏਸ਼ਨ ਵੇਲੇ ਅਸੀਂ ਰੱਬ ਨੂੰ ਵੰਡਿਆ ਕਿ ਪੈਦਾ ਕਿਹਨੇ ਕੀਤਾ? ਬ੍ਰਹਮਾ ਜੀ ਨੇ, ਵਿਸ਼ਨੂੰ ਜੀ ਪਾਲ ਰਹੇ ਨੇ, ਸ਼ਿਵ ਜੀ ਖਤਮ ਕਰ ਰਹੇ ਹੈ। ਫਿਰ ਇੱਥੇ ਡਿਪਾਰਟਮੈਂਟ ਖਤਮ ਨਹੀਂ ਹੋਇਆ, ਮਰ ਗਿਆ ਬੰਦਾ, ਦੂਤ ਲੈਣ ਆਉਣਗੇ, ਧਰਮਰਾਜ ਕੋਲ ਜਾਏਗਾ, ਚਿੱਤਰਗੁਪਤ ਕੋਲ ਲੇਖਾ ਮੰਗੇਗਾ। ਕਿੰਨੇ ਰੱਬ ਬਣਾ ਕੇ ਪੇਸ਼ ਕਰ ਦਿੱਤੇ। ਉਹ ਦਫ਼ਤਰ ਬਣ ਗਿਆ ਨਾ ਪਹਿਲਾਂ ਇਹ ਕਿ ਪਹਿਲਾਂ ਪਟਵਾਰੀ ਸਾਈਨ ਕਰੇਗਾ, ਫਿਰ ਗਰਦੌਰ ਕੋਲ ਅਰਜੀ ਜਾਏਗੀ, ਗਰਦੌਰ ਦੇ ਕੋਲ ਬਾਅਦ ਤਹਿਸੀਲਦਾਰ ਦੇ ਕੋਲ ਜਾਏਗੀ, ਫਿਰ ਜਾ ਕੇ ਫਾਈਲ ਪਾਸ ਹੋਏਗੀ। ਪਰਮਾਤਮਾ ਦਾ ਇਹ ਨਹੀਂ, ਇਹ ਕਰ ਕਰੇ ਸੋ ਇਹ ਕਰ ਪਾਏ, ਘੜੀ ਮੋਹਤ ਨਾ ਲਾਗੇ। ਪਰਮਾਤਮਾ ਤਾਂ ਕਹਿੰਦਾ ਆਹ ਕੀਤਾ ਤੇ ਆਹ ਤੂੰ ਪਾ ਲਿਆ। ਇਹ ਸਰਕਾਰੀ ਦਫ਼ਤਰ ਥੋੜੀ ਹੈ ਕੋਈ। ਕਿੰਨੇ ਰੱਬ ਬਣਾ ਕੇ ਪੇਸ਼ ਕਰ ਦਿੱਤੇ। ਆ ਛੇ ਰੱਬ ਤੇ ਇਹੀ ਹੋਏ ਨਾ, ਬ੍ਰਹਮਾ ਵਿਸ਼ਨੂੰ ਮਹੇਸ਼। ਦੂਤ ਆ ਗਏ, ਧਰਮਰਾਜ ਕੋਲ ਚਲਿਆ ਗਿਆ, ਚਿੱਤਰਗੁਪਤ ਨੇ ਲੇਖਾ ਲੈ ਲਿਆ, ਛੇ ਰੱਬ ਤੇ ਹੀ ਹੋ ਗਏ। ਤੇ ਹੈਰਾਨਗੀ ਹੁੰਦੀ ਹੈ ਤੇਤੀ ਕਰੋੜ ਦੇਵੀ ਦੇਵਤੇ, ਤੇਤੀ ਕਰੋੜ ਰੱਬ ਬਣਾ ਕੇ ਪੇਸ਼ ਕਰ ਦਿੱਤੇ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਕਿਰਪਾ ਕੀਤੀ, ਭਗਤ ਸਾਹਿਬਾਨ ਨੇ ਕਿਰਪਾ ਕੀਤੀ, ਗੱਲ ਮੁਕਾ ਦਿੱਤੀ। ਕਹਿੰਦੇ ਹਉ ਤੋਂ ਏਕ ਰਮਈਆ ਲੈ ਹੂੰ ਆਣ ਦੇਵ ਬਦਲਾਵਣ ਦੇ ਹੂੰ। ਮੈਨੂੰ ਇੱਕ ਰੱਬ ਚਾਹੀਦਾ ਹੈ, ਉਹ ਸਾਰੇ ਰੱਬ ਤੂੰ ਥੋਕ ਦੇ ਵਿੱਚ ਲੈ ਕੇ ਚਲਿਆ ਜਾ। ਪਿੰਡਾਂ ਵਿੱਚ ਫੇਰੀ ਵਾਲੇ ਆਉਂਦੇ ਨੇ ਨਾ, ਸ਼ਹਿਰਾਂ ਵਿੱਚ ਵੀ ਕੋਈ ਸਟਰੀਟ ਆਉਂਦੇ ਨੇ, ਉਹ ਕਰ ਦਿੰਦੇ, ਕਹਿੰਦੇ ਸਾਨੂੰ ਰੱਦੀ ਦੇ ਦਿਓ, ਸਾਨੂੰ ਆਹ ਚੀਜ਼ ਦੇ ਦਿਓ, ਇਹਦੇ ਵੰਡੇ ਸਾਡੇ ਕੋਲ ਆਹ ਚੀਜ਼ ਲੈ ਲਿਓ। ਭਗਤ ਨਾਮਦੇਵ ਕਹਿਣ ਲੱਗੇ, ਕਹਿੰਦੇ ਮੈਨੂੰ ਆਹ ਦੁਨੀਆ ਦੇ ਬਣਾਏ ਹੋਏ ਇੰਨੇ ਰੱਬ ਨਹੀਂ ਚਾਹੀਦੇ, ਮੈਨੂੰ ਇੱਕੋ ਰੱਬ ਚਾਹੀਦਾ ਹੈ। ਹਉ ਤੋ ਏਕ ਰਮਈਆ ਲੈ ਹੂੰ। ਕਿਹੜਾ ਇੱਕ? ਜਿਹੜਾ ਸਾਰਿਆਂ ਵਿੱਚ ਰਮਿਆ ਹੋਇਆ ਹੈ, ਇੱਕ ਵਿੱਚ ਨਹੀਂ। ਜੇਕਰ ਇੱਕ ਵਿੱਚ ਰਮਿਆ ਹੋਇਆ ਤੇ ਫਿਰ ਤੇ ਮੇਰੇ ਪਰਮਾਤਮਾ ਦੀ ਹੋਂਦ ਬੜੀ ਛੋਟੀ ਹੋ ਗਈ ਨਾ, ਉਹ ਇੱਕ ਜਗ੍ਹਾ ਤੇ ਸਥਾਪਿਤ ਕਰ ਦਿੱਤਾ। ਜਿਹੜਾ ਇੱਕ ਜਗ੍ਹਾ ਦੇ ਉੱਤੇ ਸਥਾਪਿਤ ਕੀਤਾ ਜਾਏ ਉਹ ਕਿੰਨੇ ਕੁ ਲੋਕਾਂ ਦਾ ਖਿਆਲ ਰੱਖ ਸਕਦਾ ਹੈ? ਮੋਹਾਲੀ ਵਿੱਚ ਰੱਬ ਨੂੰ ਸਥਾਪਿਤ ਕਰ ਦਿੱਤਾ ਤੇ ਚੰਡੀਗੜ੍ਹ ਦਾ ਖਿਆਲ ਕੌਣ ਰੱਖੇਗਾ?
ਰੋਪੜ ਦਾ ਖਿਆਲ ਕੌਣ ਰੱਖੇਗਾ? ਪਰਮਾਤਮਾ ਦੀ ਹੋਂਦ ਏਡੀ ਛੋਟੀ ਨਹੀਂ ਹੈ, ਪਰਮਾਤਮਾ ਬੇਅੰਤ ਹੈ, ਉਹ ਸਾਰੇ ਪਾਸੇ ਦੇਖ ਰਿਹਾ ਹੈ। ਜਾਪ ਸਾਹਿਬ ਦੀ ਬਾਣੀ ਦੇ ਅੰਦਰ ਪੜ੍ਹਦੇ, ਅਨੇਕ ਹੈ ਫਿਰ ਏਕ ਹੈ। ਅਨੇਕ ਹੋਣ ਦੇ ਬਾਵਜੂਦ ਵੀ ਪਰਮਾਤਮਾ ਇੱਕ ਦਾ ਇੱਕ ਹੀ ਰਹੇਗਾ। ਪਾਤਸ਼ਾਹ ਕਹਿਣ ਲੱਗੇ, ਹਰ ਕਾ ਏਕ ਅਚੰਭੋ ਦੇਖਿਆ, ਮੈਂ ਪਰਮਾਤਮਾ ਦਾ ਇੱਕ ਬੜਾ ਕੌਤਕ ਵੱਡਾ ਦੇਖਿਆ ਹੈ, ਅਚਰਜ ਕਰ ਦੇਣ ਵਾਲਾ। ਮੇਰੇ ਲਾਲ ਜੀਓ ਜੋ ਕਰੇ ਸੋ ਧਰਮ ਨਿਆਏ ਰਾਮ। ਜਿਹੜਾ ਪਰਮਾਤਮਾ ਕਰਦਾ ਧਰਮ ਦਾ ਨਿਆਂ ਕਰਦਾ ਹੈ, ਕਿਸੇ ਨਾਲ ਬੇਇਨਸਾਫੀ ਕੋਈ ਨਹੀਂ ਹੁੰਦੀ। ਪਰਮਾਤਮਾ ਕਿਸੇ ਨਾਲ ਮਾੜਾ ਨਹੀਂ, ਪਰਮਾਤਮਾ ਕਿਸੇ ਨਾਲ ਧੱਕਾ ਨਹੀਂ ਕਰਦਾ, ਪਰਮਾਤਮਾ ਕਿਸੇ ਨਾਲ ਮਾੜਾ ਨਹੀਂ ਕਰਦਾ। ਜਿੱਥੇ ਕਰਦਾ ਨਿਆਂ ਕਰਦਾ, ਜੇਕਰ ਸਜ਼ਾ ਮਿਲਦੀ ਹੈ ਉਹਦੇ ਨਿਆਂ ਵਿੱਚ ਹੈ, ਸਜ਼ਾ ਦਾ ਹੱਕਦਾਰ ਹੈ ਉਹਦੇ ਨਿਆਂ ਵਿੱਚ ਹੈ। ਜੋ ਕਰੇ ਸੋ ਧਰਮ ਨਿਆਏ ਰਾਮ, ਹਰ ਰੰਗ ਅਖਾੜਾ ਪਾਇ ਮੇਰੇ ਲਾਲ ਜੀਓ, ਆਵਣ ਜਾਣ ਸਬਾਏ ਰਾਮ। ਕਹਿੰਦੇ ਪਰਮਾਤਮਾ ਨੇ ਨਾ, ਤੁਸੀਂ ਘੋਲ ਦੇਖੇ ਹੋਣੇ ਨੇ, ਅਖਾੜੇ ਦੇਖੇ ਹੋਣੇ ਨੇ ਛਿੰਝ ਦੀਆਂ, ਉਹਦੇ ਉਸ ਛਿੰਝ ਦੇ ਵਿੱਚ ਪਹਿਲਵਾਨਾਂ ਨੂੰ ਉਤਾਰਿਆ ਜਾਂਦਾ, ਉਹ ਆਪਣੀ ਖੇਡ ਖੇਡਦੇ ਨੇ। ਕਹਿੰਦੇ ਪਰਮਾਤਮਾ ਨੇ ਸ੍ਰਿਸ਼ਟੀ ਬਣਾ ਕੇ ਇੱਕ ਵੱਡਾ ਅਖਾੜਾ ਤਿਆਰ ਕਰ ਦਿੱਤਾ। ਮੇਰੇ ਲਾਲ ਜੀਓ ਆਵਣ ਜਾਣ ਸਬਾਏ ਰਾਮ। ਪਰਮਾਤਮਾ ਨੇ ਖੇਡ ਬਣਾ ਦਿੱਤੀ ਤੇ ਖੇਡ ਵਿੱਚ ਫਿਰ ਕੋਈ ਨਾ ਕੋਈ ਫੈਸਲਾ ਵੀ ਕਰਦਾ ਹੈ ਨਾ। ਜਿਹੜਾ ਮਾਲੀ ਢਹਿ ਜਾਂਦਾ ਹੈ ਉਹਦਾ ਫੈਸਲਾ ਹੁੰਦਾ ਹੈ, ਜਿਹੜਾ ਜਿੱਤ ਜਾਂਦਾ ਹੈ ਉਹਦਾ ਫੈਸਲਾ ਹੁੰਦਾ ਹੈ। ਗੁਰਦੇਵ ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਪਰਮਾਤਮਾ ਨੇ ਵੱਡਾ ਸੰਸਾਰ ਜਗਤ ਦਾ ਇੱਕ ਅਖਾੜਾ ਬਣਾ ਦਿੱਤਾ, ਇੱਥੇ ਪਹਿਲਵਾਨ ਆਏ, ਖੇਡ ਕੇ ਚਲੇ ਗਏ। ਆਵਣ ਜਾਣ ਸੁਭਾਏ ਰਾਮ, ਆਵਣ ਤਾਂ ਜਾਣਾ ਤਿਨੈ ਕੀਆ। ਇਹ ਆਉਣ ਜਾਣ ਦੀ ਖੇਡ ਵੀ ਉਸ ਪਰਮਾਤਮਾ ਨੇ ਬਣਾਈ। ਕਿੰਨੇ? ਜਿਨ ਮੇਦਨ, ਮੇਦਨ ਦਾ ਅਰਥ ਹੈ ਧਰਤੀ, ਸਿਰਜੀਆ, ਜਿਹਨੇ ਇਸ ਧਰਤੀ ਨੂੰ ਸਿਰਜਿਆ ਹੈ। ਇਕ ਨਾ ਮੇਲ ਸਤਿਗੁਰ ਮਹਿਲ ਬੁਲਾਏ। ਜਦੋਂ ਕਿਸੇ ਖੇਡ ਨੂੰ ਖੇਡਿਆ ਜਾਂਦਾ ਹੈ ਨਾ, ਜਿਹੜਾ ਉਸ ਖੇਡ ਵਿੱਚ ਜਿੱਤਦਾ ਹੈ ਉਹਨੂੰ ਫਿਰ ਸਨਮਾਨ ਕੀਤਾ ਜਾਂਦਾ ਹੈ, ਉਹਨੂੰ ਸਿਰਪਾਉ ਦਿੱਤਾ ਜਾਂਦਾ ਹੈ, ਉਹਨੂੰ ਮੈਡਲ ਦਿੱਤਾ ਜਾਂਦਾ ਹੈ, ਉਹਨੂੰ ਸਨਮਾਨਿਤ ਕੀਤਾ ਜਾਂਦਾ ਹੈ, ਉਹਨੂੰ ਰਾਸ਼ੀ ਦਿੱਤੀ ਜਾਂਦੀ ਹੈ। ਤੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਲੱਗੇ, ਕਹਿੰਦੇ ਜਿਹੜਾ ਇਸ ਖੇਡ ਵਿੱਚ ਖੇਡਦਾ ਹੈ, ਇੱਕ ਨਾ ਮੇਲ ਸਤਿਗੁਰ ਮਹਲ ਬੁਲਾਏ, ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ, ਆਪਣੇ ਘਰ ਵਿੱਚ ਬੁਲਾ ਲੈਂਦਾ ਹੈ। ਇੱਕ ਭਰਮ ਭੁੱਲੇ ਫਿਰਦਿਆਂ, ਇੱਕ ਉਹਨਾਂ ਨੂੰ ਪ੍ਰਮਾਤਮਾ ਕਹਿੰਦਾ ਜਾਓ ਤੁਸੀਂ ਹੁਣ ਭਟਕਦੇ ਹੀ ਫਿਰੋਗੇ।
ਜਿਸ ਨੂੰ ਆਪ ਖੁਆਏ ਕਰਤਾ, ਜਿਹਨੂੰ ਪਰਮਾਤਮਾ ਨੇ ਫਿਰ ਖੁਆਰ ਕਰਨਾ ਹੁੰਦਾ, ਪਰਮਾਤਮਾ ਉਹਦੇ ਚੋਂ ਚੰਗਿਆਈ ਖੋਹ ਲੈਂਦਾ ਹੈ। ਜਿਵੇਂ ਅਸੀਂ ਪੜ੍ਹਿਆ ਸੀ ਨਾ, ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿਨ ਮਤ ਕੀਜੈ ਹਰ ਬਾਂਝਾ। ਮੱਤ ਦੇ ਉੱਤੇ ਪਰਦਾ ਪੈ ਜਾਣਾ। ਪਰਮਾਤਮਾ ਬਾਰ-ਬਾਰ ਆਖਦਾ ਹੈ ਕਿ ਤੂੰ ਬਚ, ਤੂੰ ਬਚ, ਤੂੰ ਆਹ ਕਰਮ ਨਾ ਕਰ, ਆਹ ਕੰਮ ਨਾ ਕਰ, ਆਹ ਕੰਮ ਨਾ ਕਰ। ਜਦੋਂ ਇਨਸਾਨ ਨਹੀਂ ਹਟਦਾ, ਪਰਮਾਤਮਾ ਕਹਿੰਦਾ ਜਾ ਫਿਰ ਭਟਕ, ਭਰਮ ਦੇ ਵਿੱਚ ਪਿਆ ਰਹੇ। ਭਰਮ ਭੁੱਲੇ ਸਭ ਫਿਰਦੇ, ਭਰਮ ਭੁੱਲੇ ਫਿਰਦਿਆਂ, ਅੰਤ ਤੇਰਾ ਤੂੰ ਹੈ ਜਾਣੈ। ਪਰਮਾਤਮਾ ਤੇਰਾ ਅੰਤ ਕੇਵਲ ਤੂੰ ਹੀ ਜਾਣ ਸਕਦਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਪੁਜੀ ਸਾਹਿਬ ਦੀ ਬਾਣੀ ਅੰਦਰ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਗੁਰਦੇਵ ਮਹਾਰਾਜ, ਜਦੋਂ ਤੇਰੇ ਮੈਂ ਗੁਣਾਂ ਵੱਲ ਦੇਖਦਾ ਹਾਂ ਨਾ, ਤੇਰੇ ਗੁਣਾਂ ਨੂੰ ਬਿਆਨ ਕਰਨਾ ਬੜਾ ਔਖਾ ਹੈ। ਮੈਨੂੰ ਇੰਜ ਪ੍ਰਤੀਤ ਹੁੰਦਾ ਕਿ ਜਿਵੇਂ ਕੋਈ ਇਨਸਾਨ ਲੋਹਾ ਚੱਬ ਕੇ ਕਹੇ ਕਿ ਮੈਂ ਲੋਹੇ ਨੂੰ ਚੱਬ ਲਵਾਂਗਾ। ਕਹਿਣਾ ਕਥਨਾ ਕਰੜਾ ਸਾਰ, ਲੋਹੇ ਨੂੰ ਕੋਈ ਇਨਸਾਨ ਚੱਬ ਸਕਦਾ ਕਿਤੇ? ਅੰਤ ਤੇਰਾ ਤੂੰ ਹੈ ਜਾਣੈ, ਤੇਰਾ ਅੰਤ ਤੂੰ ਹੀ ਜਾਣ ਸਕਦਾ ਹੈ। ਤੂੰ ਸਭ ਮਹਿ ਰਹਿਆ ਸਮਾਏ, ਤੇ ਪ੍ਰਮਾਤਮਾ ਤੂੰ ਸਾਰਿਆਂ ਵਿੱਚ ਸਮਾਇਆ ਹੋਇਆ ਹੈ। ਸੱਚ ਕਹੈ ਨਾਨਕ ਸੁਣੋ ਸੰਤੋ, ਨਾਨਕ ਆਖਦਾ ਹੈ ਇਹ ਸੱਚ ਸੁਣੋ। ਹਰ ਵਰਤੈ ਧਰਮ ਨਿਆਏ, ਪ੍ਰਮਾਤਮਾ ਦੇ ਧਰਮ ਦਾ ਨਿਆਂ ਸਾਰੇ ਪਾਸੇ ਵਰਤ ਰਿਹਾ ਹੈ। ਆਵੋ ਮਿਲੋ ਸਹੇਲਿਓ, ਹੇ ਮੇਰੀ ਸਖੀਓ ਸਹੇਲਿਓ, ਮੇਰੇ ਲਾਲ ਜੀਓ, ਆਓ ਮੇਰੇ ਪ੍ਰਮਾਤਮਾ ਦੇ ਨਾਲ ਤੁਹਾਨੂੰ ਮੈਂ ਮਿਲਾ ਦਵਾਂ। ਹਰ ਹਰ ਨਾਮ ਅਰਾਧੇ ਰਾਮ, ਉਸ ਪਰਮਾਤਮਾ ਦੇ ਨਾਮ ਨੂੰ ਸਦਾ ਵਾਸਤੇ ਸਿਮਰੋ। ਕਰ ਸੇਵੋ ਪੂਰਾ ਸਤਿਗੁਰੂ ਮੇਰੇ ਲਾਲ ਜੀਓ, ਮੇਰੇ ਗੁਰੂ ਨੂੰ ਸਦਾ ਵਾਸਤੇ ਸਿਮਰੋ। ਜਮ ਕਾ ਮਾਰਗ ਸਾਧੇ ਰਾਮ, ਜਿਹੜੇ ਜਮ ਜਿਹੜੇ ਤੈਨੂੰ ਮੌਤ ਦੇ ਮੂੰਹ ਵਿੱਚ ਲੈ ਕੇ ਜਾਣ ਵਾਲੇ ਵਿਕਾਰ ਹਨ, ਵਿਕਾਰਾਂ ਨੂੰ ਵੀ ਗੁਰਬਾਣੀ ਨੇ ਜਮ ਕਿਹਾ ਹੈ। ਜਮ ਦਾ ਕਰਮ ਕੀ ਹੈ? ਲੋਕਾਂ ਦੇ ਮਨ ਦੀ ਮਨੌਤ ਕੀ ਹੈ ਕਿ ਜਮ ਇਨਸਾਨ ਨੂੰ ਲੈਣ ਵਾਸਤੇ ਆਉਂਦੇ ਹਨ। ਤੇ ਜਮ ਕਿੱਥੇ ਜਾ ਕੇ ਪਾਉਂਦੇ ਨੇ? ਮੌਤ ਦੇ ਵਿੱਚ। ਗੁਰਦੇਵ ਮਹਾਰਾਜ ਪਾਤਸ਼ਾਹ ਕਹਿੰਦੇ ਮੈਂ ਨਹੀਂ ਵੇਖਿਆ ਕਿ ਜਮ ਕਿਹੋ ਜਿਹੇ ਹੁੰਦੇ ਨੇ। ਜਦੋਂ ਮੈਂ ਕ੍ਰੋਧ ਨੂੰ, ਹੰਕਾਰ ਨੂੰ, ਈਰਖਾ ਨੂੰ, ਦਵੈਸ਼ ਨੂੰ ਦੇਖਦਾ ਹਾਂ, ਇਹ ਐਸੇ ਜੰਮ ਨੇ ਕਿ ਜਿਹੜੇ ਮੈਨੂੰ ਆਤਮਿਕ ਮੌਤ ਵਿੱਚ ਜਾ ਕੇ ਸੁੱਟ ਦਿੰਦੇ ਨੇ, ਪਰਮਾਤਮਾ ਵੱਲੋਂ ਤੋੜ ਕੇ ਇੱਕਦਮ ਮੈਨੂੰ ਮਾਰ ਦਿੰਦੇ ਨੇ। ਆਖਾਂ ਜੀਵਾਂ ਵਿਸਰੈ ਮਰ ਜਾਊਂ, ਆਹ ਵਾਲੀ ਮੌਤ ਵਿੱਚ।
ਪਾਤਸ਼ਾਹ ਕਹਿਣ ਲੱਗੇ, ਜਮ ਕਾ ਮਾਰਗ ਸਾਧੇ ਰਾਮ, ਮੇਰੇ ਗੁਰੂ ਦੀ ਸ਼ਰਨ ਵਿੱਚ ਆ, ਤੈਨੂੰ ਇਹ ਜਮ ਦੇ ਮਾਰਗ ਦੇ ਮੌਤ ਦੇ ਮੂੰਹ ਵਿੱਚੋਂ ਪਾਤਸ਼ਾਹ ਕਹਿੰਦੇ ਤੇਰੇ ਰਸਤੇ ਨੂੰ ਸਾਫ਼ ਕਰ ਦੇਣਗੇ। ਮਾਰਗ ਵਿਖੜਾ ਸਾਧ ਗੁਰਮੁਖ, ਪਰ ਮਾਰਗ ਬੜਾ ਵਿਖੜਾ ਹੈ। ਇਨਸਾਨ ਨੂੰ ਕੋਈ ਰਾਤ ਕਹੇ ਨਾ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵਜੇ ਯਾਰ ਮੂਵੀ ਦੇਖਣ ਚੱਲੀਏ, ਘੁੰਮਣ ਚੱਲੀਏ, ਤੇ ਫਟਾਫਟ ਇਨਸਾਨ ਤਿਆਰ ਹੋ ਜਾਂਦਾ ਹੈ। ਤੇ ਉਹ ਸਵੇਰੇ ਗੱਲ ਕਹੀ, ਸਵੇਰੇ ਯਾਰ ਅੱਜ ਪਾਠ ਕਰਾਂਗੇ, ਸਵੇਰੇ ਉੱਠ ਕੇ, ਉੱਠਿਆ ਨਹੀਂ ਜਾਏਗਾ, ਅੱਜ ਗੁਰੂ ਘਰ 'ਚ ਜਾਂਦੇ ਹਾਂ, ਅੱਜ ਕੀਰਤਨ ਸੁਣਨ ਲਈ ਜਾਂਦੇ ਹਾਂ, ਅੱਜ ਆਹ ਕਰਮ ਕਰਦੇ ਹਾਂ। ਇਨਸਾਨ ਢਿੱਲਾ ਪੈ ਜਾਂਦਾ। ਪਾਤਸ਼ਾਹ ਕਹਿਣ ਲੱਗੇ, ਬੁਰੇ ਕੰਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਜਦੋਂ ਰੱਬ ਦੇ ਨਾਂ ਦੀ ਗੱਲ ਆਉਂਦੀ ਹੈ, ਇਨਸਾਨ ਕੰਬਲ ਹੋਰ ਘੁੱਟਦਾ ਹੈ। ਉਦੋਂ ਹੋ ਸਕਦਾ ਏਸੀ ਨੂੰ ਭਾਵੇਂ ਹੋਰ ਸੋਲਾਂ ਦੇ ਉੱਤੇ ਕਰ ਲੇ, ਹੁਣ ਉੱਠਣ ਨੂੰ ਦਿਲ ਨਹੀਂ ਕਰਦਾ। ਮਹਾਰਾਜ ਪਾਤਸ਼ਾਹ ਕਹਿਣ ਲੱਗੇ ਕਿ ਇਹ ਜਿਹੜਾ ਪੈਂਡਾ ਹੈ, ਹੈ ਤੇ ਵਿਖੜਾ ਹੈ। ਮਾਰਗ ਵਿਖੜਾ ਸਾਧ ਗੁਰਮੁਖ, ਹਰ ਦਰਗਾਹ ਸ਼ੋਭਾ ਪਾਈਐ। ਪਰ ਹਾਂ, ਜਦੋਂ ਇਸ ਮਾਰਗ ਉੱਤੇ ਚੱਲੇਗਾ, ਪਾਤਸ਼ਾਹ ਕਹਿੰਦੇ ਸ਼ੋਭਾ ਪ੍ਰਾਪਤ ਹੋਏਗੀ। ਜਿਨ ਕੋ ਵਿਧਾਤੇ ਧੁਰੋਂ ਲਿਖਿਆ, ਤਿਨਾ ਰੈਣ ਦਿਨ ਲਿਵ ਲਾਈਐ। ਜਿਹਨੂੰ ਪ੍ਰਮਾਤਮਾ ਇਹ ਉਹਦੇ ਮਸਤਕ ਦੇ ਉੱਤੇ ਲਿਖ ਦਏ, ਜ਼ਿੰਦਗੀ ਦੇ ਅੰਦਰ ਲਿਖ ਦੇ, ਪਾਤਸ਼ਾਹ ਕਹਿਣ ਲੱਗੇ ਉਹ ਸਦਾ ਪ੍ਰਮਾਤਮਾ ਦੇ ਨਾਲ ਦਿਨ ਅਤੇ ਰਾਤ ਲਿਵ ਲਾ ਕੇ ਰੱਖਦਾ ਹੈ। ਹਉਮੈ ਮਮਤਾ ਮੋਹ ਛੂਟਾ, ਉਹਦਾ ਇਸ ਮੋਹ ਦੇ ਨਾਲੋਂ ਲਿਵ ਛੁੱਟ ਜਾਂਦੀ ਹੈ। ਸੰਗ ਮਿਲਿਆ ਸਾਧੇ, ਪ੍ਰਮਾਤਮਾ ਦੇ ਭਗਤਾਂ ਦੇ ਨਾਲ ਮਿਲ ਜਾਂਦਾ ਹੈ। ਜਨ ਕਹੈ ਨਾਨਕ ਮੁਕਤ ਹੋਆ, ਉਹ ਇਨਸਾਨ ਮੁਕਤ ਹੋ ਜਾਂਦਾ ਹੈ। ਹਰ ਹਰ ਨਾਮ ਅਰਾਧੇ, ਸਦਾ ਪ੍ਰਮਾਤਮਾ ਨੂੰ ਅਰਾਧਦਾ ਹੈ। ਕਰ ਜੋੜਿਓ ਸੰਤ ਇਕੱਤਰ ਹੋਏ ਮੇਰੇ ਲਾਲ ਜੀਓ। ਪਰਮਾਤਮਾ ਦੇ ਸੰਤ ਜਨ ਹੱਥ ਜੋੜ ਕੇ ਇਕੱਤਰ ਹੋਏ। ਅਬਿਨਾਸ਼ੀ ਪੁਰਖ ਪੂਜੇ ਹਾਰਾਂ, ਉਸ ਨਾ ਖਤਮ ਹੋਣ ਵਾਲੇ ਪਰਮਾਤਮਾ ਨੂੰ ਸੇਵਨ ਲੱਗੇ। ਬਹੁ ਬਿਧ ਪੂਜਾ ਖੋਜੀਆ ਮੇਰੇ ਲਾਲ ਜੀਓ। ਪਰਮਾਤਮਾ ਮੈਂ ਬੜੀਆਂ ਪੂਜਾ ਵੇਖ ਲਈਆਂ। ਹੈਰਾਨਗੀ ਦੀ ਹੱਦ ਹੁੰਦੀ ਹੈ ਕਿ ਥਾਲੀ ਦੇ ਵਿੱਚ ਦੀਵੇ ਜਗਾ ਕੇ, ਥਾਲੀ ਵਿੱਚ ਧੂਫਾਂ ਲਾ ਕੇ, ਥਾਲੀ 'ਚ ਫੁੱਲ ਪਾ ਕੇ, ਵੱਡਾ ਸਾਰਾ ਥਾਲ ਲੈ ਕੇ ਤੇ ਗੁਰੂ ਸਾਹਿਬ ਦੇ ਅੱਗੇ ਟੱਲੀਆਂ ਖੜਕਾਉਂਦੇ ਹੁੰਦੇ ਨੇ, ਜਿਨ੍ਹਾਂ ਨੇ ਪੱਗਾਂ ਦੇ ਸਿਰ ਫਸਾਏ ਹੁੰਦੇ ਨੇ। ਮਾਫ਼ ਕਰੋ, ਸਾਨੂੰ ਭਾਵੇਂ ਗੱਲ ਚੰਗੀ ਨਾ ਲੱਗੇ।
ਖੰਡੇ ਬਾਟੇ ਦੀ ਪੌਲ ਵੀ ਲੈ ਲਈ, ਗਾਤਰਾ ਵੀ ਪਾ ਲਿਆ, ਸਿਰ ਤੇ ਦਸਤਾਰ ਵੀ ਬੰਨ੍ਹ ਲਈ, ਸਾਰੇ ਕਰਮ ਉਹੀ ਨੇ। ਵੱਡਾ ਸਾਰਾ ਤਿਲਕ ਲਾ ਲਿਆ, ਥਾਲੀ ਲੈ ਲਈ, ਵਿੱਚ ਦੀਵੇ ਰੱਖ ਲਏ, ਵਿੱਚ ਮੋਮਬੱਤੀਆਂ ਰੱਖ ਲਈਆਂ, ਧੂਫਾਂ ਰੱਖ ਲਈਆਂ ਤੇ ਗੁਰੂ ਸਾਹਿਬ ਦੇ ਅੱਗੇ ਵੱਡੇ ਵੱਡੇ ਥਾਲ ਲੈ ਕੇ ਆਰਤੀ ਕਰ ਰਹੇ ਨੇ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ ਅਨਹਤਾ ਸ਼ਬਦ ਵਜੰਤ ਭੇਰੀ ਰਹਾਉ। ਜੇਕਰ ਇਹੀ ਥਾਲੀਆਂ ਵਿੱਚ ਆਰਤੀ ਕਰਨੀ ਸੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਸ਼ਬਦ ਕਿਉਂ ਉਚਾਰਨ ਕੀਤੇ? ਪਾਤਸ਼ਾਹ ਨੂੰ ਸ਼ਬਦ ਉਚਾਰਨ ਕਰਨ ਦੀ ਫਿਰ ਜ਼ਰੂਰਤ ਕਿਉਂ ਪਈ? ਕਿੰਨੀ ਵੱਡੀ ਆਰਤੀ ਦੇ ਦਿੱਤੀ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਪਰਮਾਤਮਾ ਪੂਰਾ ਗਗਨ ਜਿਹੜਾ ਹੈ ਥਾਲ ਹੈ, ਰਵ ਚੰਦ ਦੀਪਕ ਬਣੇ। ਇਹ ਚੰਦਰਮਾ ਤਾਰੇ ਇਹ ਛੋਟੇ ਛੋਟੇ ਉਸ ਵੱਡੇ ਥਾਲ ਵਿੱਚ ਦੀਵੇ ਨੇ। ਤਾਰਿਕਾ ਮੰਡਲ ਜਨਕ ਮੋਤੀ, ਭਵ ਖੰਡਨਾ ਤੇਰੀ ਆਰਤੀ, ਸਾਰੀ ਇਹ ਸਾਰਾ ਬ੍ਰਹਿਮੰਡ ਤੇਰੀ ਆਰਤੀ ਕਰ ਰਿਹਾ ਹੈ। ਕੈਸੀ ਆਰਤੀ ਹੋਏ, ਕਿੰਨੀ ਕਮਾਲ ਦੀ ਆਰਤੀ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਨ ਵਾਲੇ ਫਿਰ ਗੁਰਸਿੱਖ ਵੱਡੇ ਵੱਡੇ ਤਿਲਕ ਲਾ ਕੇ ਟੱਲੀਆਂ ਖੜਕਾ ਰਹੇ ਨੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਇਹ ਆਰਤੀ ਹੋ ਰਹੀ ਹੈ। ਮਹਾਰਾਜ ਪਾਤਸ਼ਾਹ ਕਹਿੰਦੇ ਨਹੀਂ, ਗੁਰਬਾਣੀ ਦੇ ਇਸ ਸ਼ਬਦ ਨੂੰ ਪੜ੍ਹੋ। ਪਾਤਸ਼ਾਹ ਕਹਿਣ ਲੱਗੇ ਬਹੁ ਬਿਧ ਪੂਜਾ ਖੋਜੀਆ, ਮੈਂ ਬੜੀਆਂ ਪੂਜਾਵਾਂ ਖੋਜ ਕਰ ਖੋਜ ਖੋਜ ਕੇ ਦੇਖ ਲਈਆਂ। ਮੇਰੇ ਲਾਲ ਜੀਓ ਇਹ ਮਨ ਤਨ ਸਭ ਅਰਪੇ ਰਾਮ। ਪਾਤਸ਼ਾਹ ਭਗਤ ਰਵਿਦਾਸ ਮਹਾਰਾਜ ਜੀ ਦਾ ਬੜਾ ਪਿਆਰਾ ਸ਼ਬਦ ਹੈ। ਪਾਤਸ਼ਾਹ ਕਹਿਣ ਲੱਗੇ ਦੂਧ ਤਾਂ ਬਸਰੇ ਥਣੋਂ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਸਾਰੇ ਪਾਤਸ਼ਾਹ ਸ਼ਬਦ ਦੇ ਅੰਦਰ ਇਹ ਕਰਮ ਕਾਂਡਾਂ ਦੀ ਗੱਲ ਕਰਕੇ ਕਹਿੰਦੇ ਮਾਈ ਗੋਬਿੰਦ ਪੂਜਾ ਕਹਾਂ ਲੈ ਚੜਾਵੋ, ਅਵਰ ਨ ਫੂਲ ਅਨੂਪ ਨਾ ਪਾਵੋ। ਮੈਂ ਕਹਿੰਦਾ ਕਿ ਮੈਂ ਪਰਮਾਤਮਾ ਨੂੰ ਪੂਜਣ ਵਾਸਤੇ ਮੈਂ ਫੁੱਲ ਦੇ ਦਿਆਂ, ਫੁੱਲ ਨੂੰ ਭੌਰੇ ਨੇ ਜੂਠਾ ਕੀਤਾ ਹੋਇਆ ਹੈ। ਮੈਂ ਕਹਿੰਦਾ ਪਰਮਾਤਮਾ ਨੂੰ ਖੁਸ਼ ਕਰਨ ਵਾਸਤੇ ਮੈਂ ਜਲ ਅਰਪਣ ਕਰ ਦਿਆਂ, ਜਲ ਨੂੰ ਮੱਛੀਆਂ ਨੇ ਜੂਠਾ ਕੀਤਾ ਹੋਇਆ ਹੈ। ਮੈਂ ਕੀ ਐਸੀ ਪਰਮਾਤਮਾ ਅੱਗੇ ਚੀਜ਼ ਚੜਾਵਾਂ ਕਿ ਮੇਰੀ ਪੂਜਾ ਪ੍ਰਵਾਨ ਹੋ ਜਾਏ। ਮਾਈ ਗੋਬਿੰਦ ਪੂਜਾ ਕਹਾਂ ਲੈ ਚੜਾਵੋ, ਅਵਰ ਨ ਫੂਲ, ਮੈਨੂੰ ਕੋਈ ਐਸਾ ਫੁੱਲ ਨਹੀਂ ਮਿਲਦਾ, ਅਨੂਪ ਨਾ ਪਾਵੋ। ਇਸੇ ਸ਼ਬਦ ਦੇ ਅੰਦਰ ਪਾਤਸ਼ਾਹ ਕਹਿਣ ਲੱਗੇ ਤਨ ਮਨ ਅਰਪੋਂ ਪੂਜ ਕਰਾਵੋ, ਤਨ ਮਨ ਅਰਪੋ ਪੂਜ ਚੜਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਆਪਣੇ ਆਪ ਨੂੰ ਅਰਪਣ ਕਰਦੀ। ਗੁਰਦੇਵ ਕਹਿਣ ਲੱਗੇ ਬਹੁ ਬਿਧ ਪੂਜਾ ਖੋਜੀਆ ਮੇਰੇ ਲਾਲ ਜੀਓ, ਇਹ ਮਨ ਤਨ ਸਭ ਅਰਪੇਹਾ ਰਾਮ। ਆਪਣੇ ਆਪ ਨੂੰ ਅਰਪਣ ਕਰਦੇ। ਮਨ ਤਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਪੂਜ ਚੜਾਵੇ। ਪ੍ਰਮਾਤਮਾ ਜਿਹੜੀਆਂ ਚੀਜ਼ਾਂ ਤੂੰ ਮੈਨੂੰ ਦਿੱਤੀਆਂ ਨੇ ਮੈਂ ਉਹੀ ਫਿਰ ਤੈਨੂੰ ਚੜਾਈ ਜਾਵਾਂ।
ਆਪਣੇ ਇਨਸਾਨ ਸਰੀਰ ਨੂੰ ਕਸ਼ਟ ਦੇ ਕੇ ਕਹਿੰਦਾ, ਕਹਿੰਦਾ ਮੈਂ ਸਰੀਰ ਨੂੰ ਕਸ਼ਟ ਦੇਵਾਂਗਾ, ਪਰਮਾਤਮਾ ਖੁਸ਼ ਹੋਏਗਾ। ਮਤਲਬ ਤਨ ਚੜ੍ਹਾ ਦਿੱਤਾ। ਗੁਰਦੇਵ ਕਹਿੰਦੇ ਜਿਹੜੀ ਚੀਜ਼ ਪਰਮਾਤਮਾ ਨੇ ਤੈਨੂੰ ਦਿੱਤੀ ਹੈ, ਫਿਰ ਉਹਦੇ ਅੱਗੇ ਆ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਪੈਸਾ ਜਿਹੜਾ ਹੈ ਪਰਮਾਤਮਾ ਤੇਰੇ ਅੱਗੇ ਚਾੜ੍ਹ ਦਿਆਂਗਾ। ਮਹਾਰਾਜ ਕਹਿੰਦੇ ਲਿਆ ਕਿੱਥੋਂ ਹੀ? ਮੰਗਦਾ ਤਾਂ ਰੋਜ਼ ਹੈ ਆ ਕੇ, ਤਨਖਾਹਾਂ ਦੇ ਰੂਪ ਦੇ ਅੰਦਰ, ਬਿਜ਼ਨਸ ਦੇ ਰੂਪ ਦੇ ਅੰਦਰ, ਕਾਰੋਬਾਰ ਦੇ ਰੂਪ ਦੇ ਅੰਦਰ। ਜਿਹੜੀ ਚੀਜ਼ ਕਿਸੇ ਨੂੰ ਗਿਫਟ ਮਿਲੀ ਹੋਏ ਤੇ ਉਹੀ ਗਿਫਟ ਇਨਸਾਨ ਕਿਸੇ ਨੂੰ ਉਸ, ਉਸ, ਉਸ ਇਨਸਾਨ ਨੂੰ ਵਾਪਸ ਦੇ ਦੇਵੇ, ਹਾਸੋਹੀਣੀ ਗੱਲ ਨਹੀਂ ਹੋ ਜਾਏਗੀ ਯਾਰ, ਯਾਰ ਮੇਰੇ ਕੋਲ ਲੈ ਕੇ ਫਿਰ ਮੈਨੂੰ ਦੇ ਰਹੇ ਹੈ। ਕਹਿੰਦੇ ਮਨ ਤਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਬੂੜ ਚੜਾਵੇ, ਕੀ ਚੜਾਵਾਂ? ਜਿਸ ਹੋਏ ਕਿਰਪਾਲ ਦਇਆਲ ਸੁਆਮੀ ਸੋ ਪ੍ਰਭ ਅੰਕ ਸਮਾਵੈ। ਜਿਹਦੇ ਉੱਤੇ ਪ੍ਰਮਾਤਮਾ ਫਿਰ ਦਇਆਲ ਮਿਹਰਬਾਨ ਕਿਰਪਾ ਦੇ ਘਰ ਚ ਆ ਕੇ ਪ੍ਰਮਾਤਮਾ ਉਹਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਪਾਗ ਮਸਤਕ ਹੋਏ ਜਿਸ ਕੈ ਤਿਸ ਗੁਰ ਨਾਲ ਸਨੇਹਾ, ਉਹਦਾ ਗੁਰੂ ਨਾਲ ਸਨੇਹ ਬਣ ਜਾਂਦਾ ਹੈ। ਜਨ ਕਹੈ ਨਾਨਕ ਮਿਲ ਸਾਧ ਸੰਗਤ ਹਰ ਹਰ ਨਾਮ ਪੂਜੇ ਹਾਂ। ਗੁਰਦੇਵ ਕਹਿੰਦੇ ਸਾਧ ਸੰਗਤ ਵਿੱਚ ਆ ਕੇ ਉਸ ਪਰਮਾਤਮਾ ਦੇ ਨਾਮ ਨੂੰ ਪੂਜ, ਪਰਮਾਤਮਾ ਦੇ ਨਾਮ ਨੂੰ ਧਿਆ। ਦਹਾਂ ਦਿਸ਼ ਖੋਜਤ ਹਮ ਫਿਰੇ, ਮੈਂ ਸਾਰੀਆਂ ਦਿਸ਼ਾਵਾਂ ਨੂੰ ਆ ਕੇ ਪਾਤਸ਼ਾਹ ਖੋਜ ਲਿਆ। ਦਹਾਂ ਦਿਸ਼, ਦਸਾਂ ਦਿਸ਼ਾਵਾਂ ਦੇ ਵਿੱਚ ਚਾਰ ਦਿਸ਼ਾਵਾਂ, ਚਾਰ ਇਹਦੇ ਕਾਰਨਰ ਹੋ ਗਏ, ਉੱਪਰ ਤੇ ਹੇਠਾਂ ਸਾਰੇ ਪਾਸੇ, ਸਾਰੇ ਪਾਸੇ ਪਰਮਾਤਮਾ ਘੁੰਮ ਕੇ ਦੇਖ ਲਿਆ। ਦਹਾਂ ਦਿਸ਼ ਖੋਜਤ ਹਮ ਫਿਰੇ ਮੇਰੇ ਲਾਲ ਜੀਓ, ਹੇ ਮੇਰੇ ਲਾਲ, ਹੇ ਮੇਰੇ ਪਰਮਾਤਮਾ, ਹਰ ਪਾਇੜਾ ਘਰ ਆਏ RAM। ਤੇ ਮੈਨੂੰ ਬਾਅਦ ਚ ਪਤਾ ਲੱਗਿਆ ਕਿ ਪਰਮਾਤਮਾ ਤੇ ਮੇਰੇ ਅੰਦਰ ਬੈਠਾ ਹੋਇਆ ਸੀ। ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਓ, ਤਿਸ ਮੈਂ ਰਹਿਆ ਸਮਾਈ। ਪਰਮਾਤਮਾ ਇਹ ਸਰੀਰ ਰੂਪੀ ਹਰਮੰਦਰ ਨੂੰ ਤੂੰ ਸਾਜ ਕੇ ਇਹਦੇ ਚ ਤੂੰ ਬੈਠ ਗਿਆ। ਸਰਬੇ ਸਮਾਣਾ ਆਪ ਸੁਆਮੀ, ਸਾਰਿਆਂ ਵਿੱਚ ਸਵਾਮੇ ਹੋਏ ਪਰਮਾਤਮਾ ਗੁਰਮੁਖ ਪ੍ਰਗਟ ਹੋਆ, ਤੇਰੀ ਸ਼ਰਨ ਚ ਆ ਕੇ ਤੇਰੇ ਗੁਰਮੁਖ ਤੇਰੇ ਵੱਲ ਮੁਖ ਕਰਕੇ ਤੈਨੂੰ ਜਪ ਕੇ ਇਹਨੂੰ ਪ੍ਰਗਟ ਕਰ ਲਿਆ। ਮਿਟਿਆ ਅੰਧੇਰਾ ਦੂਖ ਨਾਠਾ ਅਮਿਓ ਹਰ ਰਸ ਚੋਇਆ। ਮੇਰੇ ਅੰਦਰੋਂ ਅਗਿਆਨਤਾ ਦਾ ਹਨੇਰਾ ਖਤਮ ਹੋਇਆ, ਮੈਂ ਇਸ ਰਸ ਨੂੰ ਮਾਣਿਆ। ਜਹਾਂ ਦੇਖਾਂ ਤਹਾਂ ਸੁਆਮੀ ਪਾਰ ਬ੍ਰਹਮ ਸਭ ਠਾਈ। ਪ੍ਰਮਾਤਮਾ ਜਿੱਥੇ ਵੀ ਦੇਖਦਾ ਹਾਂ ਮੈਨੂੰ ਤੂੰ ਨਜ਼ਰ ਆਉਂਦਾ ਹੈ। ਜਨ ਕਹੈ ਨਾਨਕ ਸਤਿਗੁਰ ਮਿਲਾਇਆ ਹਰ ਪਾਇੜਾ ਘਰ ਆਏ। ਨਾਨਕ ਆਖਦਾ ਹੈ ਮੈਂ ਗੁਰੂ ਨੂੰ, ਗੁਰੂ ਨੇ ਮੈਨੂੰ ਮਿਲਾ ਲਿਆ, ਹਰ ਪਾਇੜਾ ਮੈਂ ਪਾਇੜਾ, ਮੈਂ ਪ੍ਰਮਾਤਮਾ ਨੂੰ ਪਾ ਲਿਆ, ਘਰ ਆਏ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ। ਗੁਰਦੇਵ ਪਾਤਸ਼ਾਹ ਮਿਹਰਮਤ ਕਰਨ, ਕਿਰਪਾ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ।